ਤੁਸੀਂ। ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਵੇਖ ਰਹੇ ਹੋ Punjab Diary. ਲੋਕ ਸਭਾ ਚੋਣਾਂ ਆ ਗਈਆਂ ਸਿਰ ਤੇ ਆ ਤੇ ਇਸ ਵੇਲੇ ਸਿਆਸੀ ਪਾਰਟੀਆਂ ਦੇ ਨੇਤਾਵਾਂ ਦੀ ਪੂਰੀ ਤਰ੍ਹਾਂ ਸੇਲ ਲੱਗੀ ਹੋਈ ਆ, ਖਰੀਦੋ ਫਰੋਖਤ ਹੋ ਰਹੀ ਆ। ਕੁਝ ਪਾਰਟੀਆਂ ਕਹਿ ਰਹੀਆਂ, ਕੁਝ ਕਹਿ ਰਹੇ ਆ ਸਾਡੇ ਕੋਲੇ ਪੈਸੇ ਹੈ ਨਹੀਂ। ਯਾਨੀ ਕੁੱਲ ਮਿਲਾ ਕੇ ਇਸ ਵੇਲੇ ਸਿਆਸਤ ਗਰਮਾਈ ਹੋਈ ਆ, ਸੇਲ ਲੱਗੀ ਹੋਈ ਆ। ਨੇਤਾ ਇਧਰੋਂ ਉਧਰ ਤੇ ਉਧਰੋਂ ਉਧਰ ਜਾ ਰਹੇ ਆ, ਕਈਆਂ ਨੂੰ ਟਿਕਟਾਂ ਦੀ ਝਾਕ ਆ ਤੇ ਕਈ ਟਿਕਟਾਂ ਛੱਡ ਕੇ ਉਧਰੋਂ ਉਧਰ ਜਾ ਰਹੇ ਆ। ਸਾਰਾ ਕੀ ਇਹ ਚੱਲ ਰਿਹਾ ਹੈ, ਜਿਹਨੂੰ ਪੰਜਾਬੀ ਦੇ ਵਿੱਚ ਕਹਿੰਦੇ ਆ ਘਸਮਾਨ ਚੌਦੇ ਜਿਵੇਂ ਮੱਚੀ ਹੋਈ ਆ ਪੰਜਾਬ ਦੇ ਵਿੱਚ, ਉਹ ਕੀ ਚੱਲ ਰਿਹਾ ਹੈ, ਇਸ ਬਾਰੇ ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਨੇ ਸਿਆਸੀ ਟਿੱਪਣੀਕਾਰ ਤੇ ਪੰਜਾਬ ਦੇ ਸੀਨੀਅਰ ਆਗੂ ਜਿਹੜੇ ਕਾਫੀ ਚਿਰ ਤੋਂ ਸਿਆਸਤ ਦੇ ਨਾਲ ਜੁੜੇ ਹੋਏ ਨੇ, ਜਸਵਿੰਦਰ ਸਿੱਖਾਂ ਵਾਲਾ। ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ ਕਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਆ ਪੰਜਾਬ ਦੇ। ਜਸਵਿੰਦਰ ਜੀ, ਸਵਾਗਤ ਹੈ ਤੁਹਾਡਾ। ਕਿਸ ਤਰ੍ਹਾਂ ਦੇਖਦੇ ਹੋ?
ਧੰਨਵਾਦ ਜੀ। ਦੇਖੋ ਜੀ, ਪਹਿਲਾਂ ਵੀ ਹਾਲੀ ਸਾਹਿਬ ਜਦੋਂ ਇਲੈਕਸ਼ਨ ਆਉਂਦੇ ਆ ਤੇ ਇਲੈਕਸ਼ਨਾਂ ਤੋਂ ਪਹਿਲਾਂ ਜਿਹੜਾ ਦਲ ਬਦਲੀਆਂ ਦਾ ਦੌਰ ਤਕਰੀਬਨ ਚੱਲ ਪੈਂਦਾ ਹੈ। ਕੁਝ ਲੋਕ ਜਿਹੜੇ ਉਹ ਦਲ ਬਦਲੀ ਕਰ ਜਾਂਦੇ ਆ, ਉਹਦੇ ਪਿੱਛੇ ਕੋਈ ਕਾਰਨ ਹੁੰਦੇ ਆ ਵੀ ਕਿਸੇ ਕਾਰਨ ਕਰਕੇ। ਪਰ ਇਸ ਵਾਰ ਜਿਹੜਾ ਹੋ ਰਿਹਾ ਉਹ ਬਹੁਤ ਜ਼ਿਆਦਾ, ਜਿਵੇਂ ਆਪਾਂ ਕਹੀਏ ਵੀ ਥੋਕ ਦੇ ਵਿੱਚ ਹੀ ਦਲ ਬਦਲੀਆਂ ਹੋ ਰਹੀਆਂ ਤੇ ਕਾਰਨ ਨਹੀਂ ਸਮਝ ਆ ਰਹੇ ਵੀ ਕਿਹੜੀਆਂ ਕਿਹੜੇ ਕਾਰਨ ਕਰਕੇ। ਜਿਸ ਤਰ੍ਹਾਂ ਰਵਨੀਤ ਸਿੰਘ ਬਿੱਟੂ ਨੇ ਪਾਰਟੀ ਛੱਡੀ, ਇੰਨੀ ਲੰਬੇ ਸਮੇਂ ਤੋਂ ਉਹਨਾਂ ਦੇ ਪਰਿਵਾਰ ਦੀ ਕਾਂਗਰਸ ਪਾਰਟੀ ਦੇ ਨਾਲ ਅਟੈਚਮੈਂਟ ਸੀ, ਕੁਰਬਾਨੀ ਵੀ ਸੀ ਕਾਂਗਰਸ ਪਾਰਟੀ ਦੇ ਲਈ, ਤੇ ਕਾਂਗਰਸ ਪਾਰਟੀ ਨੇ ਵੀ ਰਵਨੀਤ ਬਿੱਟੂ ਨੂੰ ਪੰਦਰਾਂ ਸਾਲ ਲਈ ਮੈਂਬਰ ਪਾਰਲੀਮੈਂਟ ਬਣਾ ਕੇ ਰੱਖਿਆ। ਇਸੇ ਤਰ੍ਹਾਂ ਜਿਹੜਾ ਗੁਰਪ੍ਰੀਤ ਸਿੰਘ ਜੀਪੀ, ਉਹਨਾਂ ਨੂੰ ਕਾਂਗਰਸ ਪਾਰਟੀ ਨੇ ਐਮਐਲਏ ਬਣਾਇਆ। ਇਸੇ ਤਰ੍ਹਾਂ ਰਾਜਕੁਮਾਰ ਚੱਬੇਵਾਲ, ਉਹਨਾਂ ਨੂੰ ਵਿਰੋਧੀ ਧਿਰ ਦੇ ਵਿੱਚ ਡਿਪਟੀ ਲੀਡਰ ਸੀਗੇ, ਉਹ ਛੱਡ ਕੇ ਗਏ। ਔਰ ਵੱਡੀ ਗੱਲ ਇਹ ਹੈ ਵੀ ਪਾਰਟੀ ਬਦਲਣ ਸਾਰ ਉਹਨਾਂ ਨੂੰ ਆਮ ਆਦਮੀ ਪਾਰਟੀ ਨੇ ਆਪਣਾ ਉਮੀਦਵਾਰ ਬਣਾਇਆ, ਦੋਨਾਂ ਨੂੰ, ਗੁਰਪ੍ਰੀਤ ਸਿੰਘ ਜੀਪੀ ਨੂੰ ਤੇ ਇਸੇ ਤਰ੍ਹਾਂ ਰਾਜਕੁਮਾਰ ਚੱਬੇਵਾਲ ਨੂੰ ਮੈਂਬਰ ਪਾਰਲੀਮੈਂਟ ਦੇ ਲਈ ਆਮ ਆਦਮੀ ਪਾਰਟੀ ਨੇ ਕੈਂਡੀਡੇਟ ਬਣਾ ਲਿਆ। ਤੇ ਰਵਨੀਤ ਸਿੰਘ ਬਿੱਟੂ ਨੇ ਆਪਣੇ ਆਪ ਹੀ ਐਲਾਨ ਕਰਤਾ ਕਿ ਮੈਂ ਬੀਜੇਪੀ ਵੱਲੋਂ ਲੜੂੰਗਾ ਲੁਧਿਆਣੇ ਤੋਂ। ਇਸੇ ਤਰ੍ਹਾਂ ਫਿਰ ਜਿਹੜਾ ਸੁਸ਼ੀਲ ਕੁਮਾਰ ਰਿੰਕੂ ਤੇ ਸੀਤਲ ਅੰਗੁਰਾਲ, ਉਹ ਦਲ ਬਦਲੀ ਕਰਕੇ ਉਹਨਾਂ ਨੇ ਆਮ ਆਦਮੀ ਪਾਰਟੀ ਛੱਡ ਕੇ ਭਾਰਤੀ ਜਨਤਾ ਪਾਰਟੀ ਚਲੇ ਗਏ। ਤੋ ਇਹਦੇ ਪਿੱਛੇ ਇੱਕ ਜਿਹੜੀ ਵਿਚਾਰਧਾਰਾ ਹੁੰਦੀ ਪਾਰਟੀਆਂ ਦੀ, ਦੇਖੋ ਸਿਆਸਤ ਦੇ ਵਿੱਚ ਕੋਈ ਕਿਸੇ ਦੀ ਨਿੱਜੀ ਦੁਸ਼ਮਣੀ ਤਾਂ ਹੁੰਦੀ ਨਹੀਂ, ਸਿਆਸਤ ਦੇ ਵਿੱਚ ਲੜਾਈ ਹੁੰਦੀ ਹੈ ਵਿਚਾਰਾਂ ਦੀ ਲੜਾਈ ਤੇ ਵਿਚਾਰਧਾਰਾ ਦੀ ਲੜਾਈ। ਪਾਰਟੀਆਂ ਦਾ ਜਿਹੜਾ ਇੱਕ ਦੂਜੇ ਨਾਲ ਫਰਕ ਆ, ਉਹ ਵਿਚਾਰਧਾਰਾ ਦਾ ਹੀ ਫਰਕ ਹੈ। ਸੋ ਉਹ ਵਿਚਾਰਧਾਰਾ ਨੂੰ ਇੱਕ ਤਰ੍ਹਾਂ ਨਾਲ ਅਪਣਾਉਣ ਦੇ ਲਈ ਘੱਟੋ ਘੱਟ ਪਾਰਟੀਆਂ ਨੂੰ ਪੰਜ ਸਾਲ ਦਾ ਸਮਾਂ ਰੱਖਣਾ ਚਾਹੀਦਾ। ਜੇਕਰ ਕੋਈ ਬੰਦਾ ਭਾਰਤੀ ਜਨਤਾ ਪਾਰਟੀ ਨੂੰ ਛੱਡ ਕੇ ਕਾਂਗਰਸ 'ਚ ਆ ਰਿਹਾ, ਕੀ ਉਹ ਕਾਂਗਰਸ ਦੇ ਵਿਚਾਰਧਾਰਾ ਦੇ ਵਿੱਚ ਫੈਟ ਫਿੱਟ ਬੈਠਦਾ ਜਾਂ ਨਹੀਂ ਬੈਠਦਾ? ਇਸੇ ਤਰ੍ਹਾਂ ਜੇ ਕੋਈ ਬੀਜੇਪੀ ਨੂੰ ਛੱਡ ਕੇ ਆਮ ਆਦਮੀ ਪਾਰਟੀ ਜਾ ਰਿਹਾ ਜਾਂ ਆਮ ਆਦਮੀ ਪਾਰਟੀ ਛੱਡ ਕੇ ਬੀਜੇਪੀ ਦੇ ਵਿੱਚ ਜਾ ਰਿਹਾ, ਉਹਦੇ 'ਚ ਵੀ ਉਹਦਾ ਟੈਸਟ ਜ਼ਰੂਰ ਹੋਣਾ ਜ਼ਰੂਰੀ ਹੈ ਕਿ ਕੀ ਉਹ ਵਿਚਾਰਧਾਰਾ ਦੇ ਵਿੱਚ ਫਿੱਟ ਬੈਠਦਾ ਕਿ ਨਹੀਂ ਬੈਠਦਾ। ਤੋ
ਆ ਕਿਸੇ ਬੱਚੇ ਨੂੰ ਪਹਿਲੀ ਕਲਾਸ 'ਚ ਦਾਖਲ ਕਰਾਉਣਾ, ਸਕੂਲ ਵਾਲੇ ਟੈਸਟ ਲੈਂਦੇ ਪਹਿਲਾਂ।
ਬਿਲਕੁਲ ਜੀ, ਬਿਲਕੁਲ। ਤੇ ਇਹ ਘੱਟੋ ਘੱਟ ਪਾਰਟੀਆਂ ਨੂੰ ਜਿਹੜਾ ਨੈਤਿਕਤਾ ਦੇ ਆਧਾਰ ਤੇ ਇਹ ਕਰਨਾ ਚਾਹੀਦਾ ਹੈ। ਕਾਂਗਰਸ ਪਾਰਟੀ ਨੇ ਇੱਕ ਹੈਦਰਾਬਾਦ ਸਾਡੇ ਮਤਾ ਪੇਸ਼ ਕੀਤਾ ਸੀ ਕਿ ਜਿਹੜਾ ਵੀ ਨੇਤਾ ਕੋਈ ਦੂਜੀ ਪਾਰਟੀ ਚ ਆਉਂਦਾ, ਪੰਜ ਸਾਲਾਂ ਲਈ ਉਹਨਾਂ ਨੂੰ ਕਿਸੇ ਕਿਸਮ ਦੀ ਕੋਈ ਟਿਕਟ ਨਹੀਂ ਦਿੱਤੀ ਜਾਊਗੀ। ਤੇ ਇਹਦੇ ਤੋਂ ਇਲਾਵਾ ਜਿਹੜੇ ਕੈਂਡੀਡੇਟ ਚੁਣਨੇ ਚਾਹੀਦੇ ਆ, ਉਮੀਦਵਾਰ ਚੁਣਨੇ ਚਾਹੀਦੇ ਆ ਇਲਾਕੇ ਦੇ ਕੰਮ ਕਰਨ ਵਾਲੇ ਤੇ ਇਲਾਕੇ ਦੇ ਹੋਣ ਖਾਸ ਕਰਕੇ, ਉਸ ਤਰ੍ਹਾਂ ਦੇ ਉਮੀਦਵਾਰ ਦੇਣੇ ਚਾਹੀਦੇ ਆ, ਨੌਜਵਾਨ ਖਾਸ ਕਰਕੇ, ਪੜ੍ਹੇ ਲਿਖੇ, ਬੇਦਾਗ, ਜਿਨ੍ਹਾਂ ਨੂੰ ਕੰਮ ਕਰਨ ਦੀ ਇੱਕ ਤਰ੍ਹਾਂ ਨਾਲ ਹੋਵੇ ਕਿ ਕੰਮ ਕਰਨ ਦਾ ਚਾਅ ਹੋਵੇ ਇਲਾਕੇ ਲਈ, ਜਾਂ ਆਪਣੀ ਸਿਆਸਤ ਦੇ ਵਿੱਚ ਆਪਣਾ ਨਾਮ ਬਣਾਉਣ ਦਾ ਚਾਅ ਹੋਵੇ। ਜਦੋਂ ਅਸੀਂ ਕੋਈ ਇਸ ਤਰ੍ਹਾਂ ਦੇ ਲੋਕ ਦੇ ਦਿੰਦੇ ਆ ਜਿਹੜੇ ਧੱਕੇ ਧਕਾਏ, ਜਾਂ ਜਿਵੇਂ ਹੁਣ ਕਲਾਕਾਰ, ਕੁਝ ਕਲਾਕਾਰ ਐਸੇ ਹੈ ਜਿਹੜੇ ਕਿਸੇ ਪਾਰਟੀ ਵੱਲੋਂ ਜਿੱਤ ਕੇ ਤੇ ਦੂਜੀ ਪਾਰਟੀ ਦੇ ਕੋਈ ਉਹਨਾਂ ਦਾ ਸੀਨੀਅਰ ਲੀਡਰ ਹੈ, ਉਹਨਾਂ ਦੇ ਵਿਆਹ ਤੇ ਜਾ ਕੇ ਨੱਚ ਰਹੇ ਹੁੰਦੇ ਪੈਸਿਆਂ ਦੀ ਖਾਤਰ।
ਕਲਾਕਾਰਾਂ ਵਾਲੇ ਮਾਮਲੇ 'ਚ ਤਾਂ ਫਰੀਦਕੋਟੀਆਂ ਦਾ ਤਜਰਬਾ ਮਾੜਾ ਹੀ ਆ, ਚਾਹੇ ਸੰਨੀ ਦਿਓਲ ਆ, ਚਾਹੇ ਮੁਹੰਮਦ ਸਦੀਕ ਆ, ਚਾਹੇ ਕੋਈ ਵੀ, ਜਿੰਨੇ ਵੀ ਆਏ ਹੁਣ ਤੱਕ।
ਉਹ ਤਜਰਬਾ ਮਾੜਾ ਰਿਹਾ ਪਹਿਲਾਂ ਅਸੀਂ ਦੇਖਿਆ। ਬਿਲਕੁਲ ਬਿਲਕੁਲ। ਸੋ ਇਸ ਕਰਕੇ ਜਿਹੜੇ ਲੋਕ ਸਿਆਸਤ ਨੂੰ ਪਰਨਾਏ ਹੋਏ ਆ, ਲੋਕ ਸੇਵਾ ਨੂੰ ਪਰਨਾਏ ਹੋਏ ਆ, ਉਹ ਤੇ ਖਾਸ ਕਰਕੇ ਜਿਹੜੇ ਫਿਜ਼ੀਕਲੀ ਫਿੱਟ ਹੋਣ, ਐਸੇ ਲੋਕਾਂ ਨੂੰ ਜਿਹੜੀ ਟਿਕਟ ਦੇਣੀ ਚਾਹੀਦੀ ਹੈ ਸਾਰੀਆਂ ਪਾਰਟੀਆਂ ਨੂੰ, ਕਿਸੇ ਇੱਕ ਇੱਕ ਦੀ ਨਹੀਂ ਗੱਲ, ਸਾਰੀਆਂ ਨੂੰ। ਤੇ ਇਹ ਨਹੀਂ ਕਿ ਅਸੀਂ ਹੋੜ ਲਾ ਲਈਏ ਵੀ ਫਲਾਣੇ ਦਾ ਅਸੀਂ ਲੈ ਆਂਦਾ ਜੀ, ਫਲਾਣੇ ਦਾ, ਉਹ ਹੋੜ ਨਹੀਂ ਲੱਗਣੀ ਚਾਹੀਦੀ। ਇਹ ਆਉਣ ਵਾਲੇ ਸਮੇਂ ਦੇ ਲੋਕਤੰਤਰ ਲਈ ਬਹੁਤ ਮਾੜਾ ਰੁਝਾਨ ਹੈ, ਕਿਉਂਕਿ ਜਿਹੜਾ ਲੋਕਤੰਤਰ ਦੇ ਵਿੱਚ ਲੋਕਤੰਤਰ ਦੀ ਡੈਫੀਨੇਸ਼ਨ ਤਾਂ ਇਹ ਹੈ ਕਿ ਲੋਕਾਂ ਦਾ ਰਾਜ ਲੋਕਾਂ ਦੁਆਰਾ ਲੋਕਾਂ ਦੇ ਉੱਤੇ। ਤੇ ਜੇ ਅਸੀਂ ਖਿੱਚਾ ਧੂਈ ਕਰਨ ਲੱਗ ਪਏ, ਕਾਹਦਾ ਲੋਕਾਂ ਦਾ ਰਾਜ ਰਹਿ ਗਿਆ? ਤਾਂ ਫਿਰ ਇੱਕ ਤਰ੍ਹਾਂ ਨਾਲ ਜਿਹੜੇ ਲੋਕਾਂ ਦੇ ਨਾਲ ਤਾਂ ਖਿਲਵਾੜ ਹੈ, ਲੋਕ ਮਤ ਦੇ ਨਾਲ ਖਿਲਵਾੜ ਹੈ।
ਇੱਕ ਇੱਕ ਗੱਲ ਇਹ ਵੀ ਇਹ ਕੀ ਦੇਖਣ ਨੂੰ ਆ ਰਹੀ ਹੈ ਕਿ ਸੁਸ਼ੀਲ ਕੁਮਾਰ ਰਿੰਕੂ ਲਈ ਜਦੋਂ ਉਪ ਚੋਣ ਹੋਈ ਆ ਉਦੋਂ ਕਾਂਗਰਸ ਮਾੜੀ ਸੀ, ਹੁਣ ਆਮ ਆਦਮੀ ਪਾਰਟੀ ਮਾੜੀ ਹੋ ਗਈ। ਇਵੇਂ ਬਾਕੀ ਤੁਰੰਤ ਪਾਰਟੀ ਛੱਡਦੇ ਆ ਸਰ, ਪਿਛਲੀ ਪਾਰਟੀ ਨੂੰ ਮਾੜਾ ਕਹਿਣ ਲੱਗ ਪੈਂਦੇ ਆ, ਔਰ ਉਸ ਪਾਰਟੀ 'ਚ ਰਹਿ ਕੇ ਇੰਜੋਏ ਕੀਤੇ ਹੁੰਦੇ ਆ, ਫਨ ਕੀਤੇ ਹੁੰਦੇ ਆ।
ਹੁਣ ਇਹਦਾ ਇਹਦਾ ਤਾਂ ਰਿਜ਼ਲਟ ਤਾਂ ਫਿਰ ਇਹੀ ਨਿਕਲਦਾ ਨਾ, ਸੁਸ਼ੀਲ ਕੁਮਾਰ ਰਿੰਕੂ ਹੀ ਮਾੜਾ। ਦੂਜੀ ਗੱਲ, ਕਿਉਂਕਿ ਸੁਸ਼ੀਲ ਕੁਮਾਰ ਰਿੰਕੂ ਇੱਕ ਰਿਜ਼ਰਵ ਸੀਟ ਤੋਂ ਜਿੱਤਿਆ, ਤਾਂ ਮੈਂ ਤਾਂ ਇਹ ਵੀ ਕਹਿਣਾ ਕਿ ਰਿਜ਼ਰਵ ਸੀਟ ਤੋਂ ਜਦੋਂ ਬੰਦਾ ਇੱਕ ਵਾਰ ਐਮਐਲਏ ਜਾਂ ਐਮਪੀ ਬਣ ਜਾਂਦਾ ਹੈ, ਉਸ ਤੋਂ ਬਾਅਦ ਉਹਨੂੰ ਰਿਜ਼ਰਵ ਵਾਲਾ ਅਧਿਕਾਰ ਛੱਡਣਾ ਚਾਹੀਦਾ ਉਹਨਾਂ ਲੋਕਾਂ ਲਈ ਜਿਹੜੇ ਕੋਈ ਸਾਡੇ ਵੀਰ ਮਜ਼ਦੂਰੀ ਕਰਦੇ ਆ, ਜਾਂ ਜਿਹੜੀਆਂ ਭੈਣਾਂ ਸਾਡੀਆਂ ਲੋਕਾਂ ਦੇ ਘਰਾਂ ਦੇ ਵਿੱਚ ਸਫਾਈ ਕਰਦੀਆਂ, ਉਹਨਾਂ ਦੇ ਬੱਚਿਆਂ ਦੇ ਲਈ ਜਿਹੜਾ ਰਿਜ਼ਰਵੇਸ਼ਨ ਦਾ ਅਧਿਕਾਰ ਛੱਡਣਾ ਚਾਹੀਦਾ। ਫੇਰ ਹੀ ਜਾ ਕੇ ਅਸੀਂ ਕਹਾਂਗੇ ਵੀ ਸੁਸਾਇਟੀ ਦੇ ਵਿੱਚ ਸਾਡੇ ਇਕਸਾਰਤਾ ਆਈ, ਫੇਰ ਹੀ ਅਸੀਂ ਬਰਾਬਰਤਾ ਦੇ ਅਧਿਕਾਰ ਦੀ ਗੱਲ ਕਰ ਸਕਦੇ ਹਾਂ। ਜੇਕਰ ਅੱਜ ਕੋਈ ਐਮਐਲਏ ਬਣ ਗਿਆ, ਐਮਪੀ ਬਣ ਗਿਆ, ਉਹ ਫਿਰ ਲਗਾਤਾਰ ਕਵੇ ਮੈਂ ਹੀ ਬਣੀ ਜਾਵਾਂ, ਮੇਰੇ ਬੱਚੇ ਬਣੀ ਜਾਣ, ਤੇ ਫਿਰ ਜਿਹੜੇ ਅਖੀਰਲੇ ਅਖੀਰਲੀ ਪੌੜੀ ਤੇ ਖੜਾ ਬੰਦਾ, ਉਹਨੂੰ ਕਿਵੇਂ ਰਿਜ਼ਰਵੇਸ਼ਨ ਦਾ ਲਾਭ ਮਿਲੂਗਾ, ਕਦੋਂ ਮਿਲੂਗਾ, ਉਹਦੀ ਤਾਂ ਕੋਈ ਗਰੰਟੀ ਨਹੀਂ।
ਇੱਕ ਗੱਲ ਹੋਰ ਆ ਕਿ ਜਿਵੇਂ ਆਪਾਂ ਗੱਲ ਕੀਤੀ ਜਿੱਥੋਂ ਸ਼ੁਰੂ ਕੀਤੀ ਆ ਕਿ ਸੇਲ ਲੱਗੀ ਹੋਈ ਆ, ਲੱਗਦਾ ਆਉਣ ਵਾਲੇ ਦਿਨਾਂ 'ਚ ਹੋਰ ਵੱਡੇ ਆਗੂ ਜਾ ਰਹੇ, ਬੜੇ ਨਾਮ ਸਾਹਮਣੇ ਆ ਰਹੇ, ਚਾਹੇ ਗੁਰਜੀਤ ਸਿੰਘ ਔਜਲਾ ਹੋਵੇ, ਚਾਹੇ ਸੁਖਪਾਲ ਖਹਿਰਾ ਹੋਵੇ।
ਬਿਲਕੁਲ ਜੀ ਬਿਲਕੁਲ। ਅਸੀਂ ਅਸੀਂ ਹੁਣ ਜਿਹੜਾ ਆਮ ਜਿਹੜੀ ਸੁਣਨ ਦੇ ਵਿੱਚ ਆ ਰਿਹਾ ਕਿ ਰਾਘਵ ਚੱਢਾ ਵੀ ਜਾ ਰਿਹਾ, ਆਮ ਆਦਮੀ ਪਾਰਟੀ ਦਾ ਜਿਹੜਾ ਥੰਮ ਹੈ ਰਾਘਵ ਚੱਢਾ ਭਾਰਤੀ ਜਨਤਾ ਪਾਰਟੀ ਜਾ ਰਿਹਾ। ਸੁਖਪਾਲ ਖਹਿਰੇ ਦਾ ਤੁਸੀਂ ਨਾਮ ਲੈਤਾ, ਅਸੀਂ ਵੀ ਸੋਸ਼ਲ ਮੀਡੀਆ ਤੇ ਉਹਨਾਂ ਦੇ ਨਾਂ ਸੁਣਿਆ, ਬਹੁਤ ਹੋਰ ਕਈ ਨੇਤਾ ਹੈਗੇ ਆ ਜਿਨ੍ਹਾਂ ਦਾ ਨਾਂ ਆ ਰਿਹਾ। ਸੋ ਇਹ ਫਿਰ ਪਾਰਟੀਆਂ ਦੀ ਵਿਚਾਰਧਾਰਾ ਕਿੱਥੇ ਜਾ ਕੇ ਖੜੂਗੀ, ਲੋਕ ਵਿਸ਼ਵਾਸ ਕਿਵੇਂ ਕਰਨਗੇ, ਕਿਹਦੇ ਤੇ ਲੋਕ ਵਿਸ਼ਵਾਸ ਕਰਨਗੇ? ਹੁਣ ਇੱਕ ਮੈਂਬਰ ਪਾਰਲੀਮੈਂਟ ਨੂੰ ਗਿਆਰਾਂ ਤੋਂ ਬਾਰਾਂ ਲੱਖ ਲੋਕ ਆਪਣਾ ਮਤ ਦੇ ਕੇ, ਆਪਣਾ ਵੋਟ ਦੇ ਕੇ ਚੁਣਦੇ ਆ।
ਤੇ ਗਿਆਰਾਂ ਤੋਂ ਬਾਰਾਂ ਲੱਖ ਲੋਕਾਂ ਦੇ ਨਾਲ ਉਹਨਾਂ ਦੇ ਵਿਸ਼ਵਾਸ ਦਾ ਇੱਕ ਖਿਲਵਾੜ ਕਰਨਾ, ਮੈਂਬਰ ਪਾਰਲੀਮੈਂਟ ਨੇ ਜਾ ਕੇ ਛਾਲ ਮਾਰ ਕੇ ਦੂਜੇ ਪਾਸੇ ਚਲੇ ਜਾਣਾ। ਤੇ ਇਹ ਮੈਂ ਤਾਂ ਇਹ ਕਹਿੰਦਾ ਵੀ ਇਹ ਕਾਨੂੰਨ ਦੇ ਵਿੱਚ ਇਸ ਤਰ੍ਹਾਂ ਦੀ ਗੱਲ ਹੋਣੀ ਚਾਹੀਦੀ ਹੈ ਕਿ ਉਹਦੇ ਤੇ ਮੁਕੱਦਮਾ ਦਰਜ ਹੋਵੇ ਚਾਰ ਸੌ ਵੀਹ ਦਾ, ਲੋਕਾਂ ਨਾਲ ਧੋਖਾਧੜੀ ਕੀਤੀ ਉਹਨੇ। ਸੋ ਇਹ ਬੜੀ ਗਲਤ ਗੱਲ ਹੈ, ਇਹ ਆਮ ਛੋਟੀ ਗੱਲ ਨਹੀਂ ਗੀ। ਇਸੇ ਤਰ੍ਹਾਂ ਪਾਰਟੀਆਂ, ਹੁਣ ਕੋਈ ਬੰਦਾ ਪਾਰਟੀ ਵਾਸਤੇ ਵੀਹ ਸਾਲ ਕੰਮ ਕਰਦਾ ਰਹਿੰਦਾ, ਤੀਹ ਸਾਲ ਕੰਮ ਕਰਦਾ ਰਹਿੰਦਾ, ਤੇ ਕੋਈ ਬੰਦਾ ਨਵਾਂ ਹੀ ਲਿਆ ਕੇ ਪੰਜਾਂ ਸੱਤਾਂ ਦਿਨਾਂ 'ਚ ਉਹਨੂੰ ਚੱਕ ਕੇ ਟਿਕਟ ਦੇ ਦਿੰਦੇ ਆ ਜਾਂ ਉਹਨੂੰ ਚੱਕ ਕੇ ਚੇਅਰਮੈਨ ਬਣਾ ਦਿੰਦੇ ਆ, ਦੂਜਿਆਂ ਦੇ ਸਿਰ ਤੇ ਲਿਆ ਕੇ ਬਿਠਾ ਦਿੰਦੇ ਆ। ਇਹ ਮਾੜਾ ਰੁਝਾਨ ਹੈ।
ਸੋ ਇੱਕ ਗੱਲ ਥੋੜੀ ਜਿਹੀ ਜਿਹੜੀ ਇਹ ਗੱਲਬਾਤ ਹੋਈ ਹੈ, ਇਹਦੇ ਚੋਂ ਸਪਸ਼ਟ ਆ ਕਿ ਜਿਹੜੇ ਪੈਰਾਸ਼ੂਟ ਰਾਹੀਂ ਆਉਂਦੇ ਆ, ਉਹ ਕਿਸੇ ਵੇਲੇ ਕਿਸੇ ਸਮੇਂ ਜਿਹੜੇ ਸਥਾਨਕ ਆਗੂ ਹੁੰਦੇ ਆ ਉਹਨਾਂ ਤੇ ਭਾਰੂ ਵੀ ਪੈਂਦੇ ਆ ਤੇ ਇਹ ਰੁਝਾਨ ਵੀ ਮਾੜਾ। ਤੁਹਾਨੂੰ ਇਹ ਸਾਰੀ ਗੱਲਬਾਤ ਕਿਸ ਤਰ੍ਹਾਂ ਲੱਗੀ, ਇਸ ਬਾਰੇ ਆਪਣਾ ਕਮੈਂਟ ਕਰਕੇ ਸਾਨੂੰ ਆਪਣਾ ਵਿਚਾਰ ਜ਼ਰੂਰ ਦੱਸੋ। ਇੱਕ ਵਾਰ ਤੁਹਾਨੂੰ ਬੇਨਤੀ ਕਰ ਦਵਾਂ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਹੋ ਤੇ ਹਾਲੇ ਤੱਕ ਸਾਡਾ ਚੈਨਲ ਫਾਲੋ ਨਹੀਂ ਕੀਤਾ ਤਾਂ ਕਿਰਪਾ ਕਰਕੇ ਇਸ ਨੂੰ ਫਾਲੋ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਤਾਂ ਤੁਹਾਨੂੰ ਉਸ ਦਾ ਪਤਾ ਲੱਗ ਸਕੇ।